ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪਹੁੰਚੇ ਆ ਪਿੰਡ ਰਾਏਸਰ, ਬਰਨਾਲੇ ਦੇ ਲਾਗੇ ਸ਼ਹਿਰ ਪਿੰਡ ਇਹ। ਤੇ ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ। ਟਾਈਮ ਕੀ ਹੋ ਗਿਆ ਬਾਈ? ਰਾ
ਦੋ ਵੱਜ ਕੇ ਵੀਹ ਮਿੰਟ ਹੋ ਗਏ।
ਰਾਤ ਦੇ ਦੋ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ, ਦੇਖ ਸਕਦੇ ਹੋ। ਠੀਕ ਹੈ ਜੀ। ਦੇਖ ਸਕਦੇ ਹੋ।
ਬਣਾਤਾ ਸ਼ਿਮਲਾ, ਸ਼ਿਮਲਾ ਹੀ ਬਣਾਤਾ।
ਪਸ਼ੂਆਂ ਵਾਸਤੇ ਸ਼ਿਮਲਾ ਬਣਾਤਾ ਬਾਈ ਕਹਿੰਦਾ। ਤੇ ਬਾਈ ਵੀ ਨੇ ਵੀ ਰਾਤ ਨੂੰ ਸਾਡੇ ਨਾਲ ਜਾਗ ਕੇ ਰਾਤ ਕੱਟੀ ਹੈ। ਦੋ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ ਤੇ ਗੱਲ ਕਰਦੇ ਹਾਂ ਬਾਈ ਨਾਲ, ਉਹਨੂੰ ਪੁੱਛਦੇ ਹਾਂ ਵੀ ਕਿਵੇਂ ਲੱਗਿਆ ਕੰਮ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਆ? ਬਾਈ ਆਪਾਂ ਨੂੰ ਪਹਿਲਾਂ ਬਹੁਤ ਜ਼ਿਆਦਾ ਗਰਮੀ ਆ, ਗਾਈਆਂ ਨੂੰ ਮਹਿਸੂਸ ਹੁੰਦੀ ਸੀਗੀ, ਗਾਈਆਂ ਵੀ ਬਿਮਾਰ ਹੋ ਗਈਆਂ ਸੀ।
ਵਧੀਆ ਬਾਈ, ਤੁਸੀਂ ਦੱਸੋ। ਹਾਂਜੀ ਹਾਂਜੀ।
ਇਸ ਕਰਕੇ ਬਾਈ ਦੀ ਆਪਾਂ ਵੀਡੀਓ ਦੇਖੀ ਸੀ, ਇਹਦਾ ਸਿਸਟਮ ਬਹੁਤ ਵਧੀਆ ਲੱਗਿਆ ਆਪਾਂ ਨੂੰ, ਤੇ ਤਾਂ ਕਰਕੇ ਇਹਨੂੰ ਮੈਂ ਕੱਲ੍ਹ ਪਰਸੋਂ ਦਾ ਫੋਨ ਲਾਈ ਜਾਂਦਾ ਸੀ, ਬਾਈ ਕੋਲੇ ਟਾਈਮ ਹੈ ਨਹੀਂ ਸੀ, ਅੱਗੇ ਮੂਹਰੇ ਬਹੁਤ ਜ਼ਿਆਦਾ ਕੰਮ ਸੀਗਾ।
ਅੱਛਾ ਜੀ। ਜੀ।
ਮੈਂ ਕਿਹਾ ਬਾਈ ਲਵਾਉਣੇ ਤਾਂ ਇੱਥੋਂ ਹੀ ਆ, ਜਦੋਂ ਮਰਜ਼ੀ ਆ ਜੀ। ਇਹ ਕਹਿੰਦਾ ਬਾਈ ਜਿਵੇਂ ਮਰਜ਼ੀ ਆ, ਮੈਂ ਆਊਂਗਾ। ਅੱਜ ਫਿਰ ਘੱਟੋ ਘੱਟ ਇਹ ਨੌ ਵਜੇ ਦਾ ਲੱਗਿਆ ਵਾ, ਚਾਰ ਪੰਜ ਘੰਟੇ ਲੱਗ ਗਏ ਵਿਚਾਰੇ ਨੂੰ। ਹੁਣ ਪੂਰਾ ਐਨ ਵਧੀਆ ਸਿਸਟਮ ਵਧੀਆ ਬਣ ਗਿਆ।
ਮਨ ਨੂੰ ਬਾਈ ਤਸੱਲੀ ਹੈ।
ਤੇ ਹਾਂ, ਅਸੀਂ ਬਾਈ ਹੋਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਆਉਣ 'ਤੇ। ਤੇ ਬਾਕੀ ਹੋਰ ਵੀਰਾਂ ਨੇ ਵੀ ਜਿਨ੍ਹਾਂ ਨੇ ਲਵਾਉਣਾ ਹੋਇਆ, ਇਹ ਬਾਈ ਕੋਲੋਂ ਆਪਣੇ ਕੋਲੋਂ ਲਵਾਇਓ, ਬਹੁਤ ਵਧੀਆ ਕੰਮ ਕਰ ਰਿਹਾ ਸਿਸਟਮ ਸਾਰਾ ਇਹ। ਤੇ ਬਾਕੀ ਟਾਈਮਿੰਗ ਲੱਗਿਆ ਵਾ ਵੀ ਇੱਕ ਮਿੰਟ ਬਾਅਦ।
ਟਾਈਮਰ ਬਾਰੇ ਤੁਹਾਨੂੰ ਕੀ ਕਹਿਣਾ ਚਾਹੋਗੇ ਟਾਈਮਰ ਬਾਰੇ?
ਹਾਂ, ਟਾਈਮਰ ਬਹੁਤ ਵਧੀਆ ਸਿਸਟਮ ਆ, ਇਸ ਕਰਕੇ ਮੈਂ ਇਹ ਤੁਹਾਡੇ ਕੋਲੋਂ ਇਸ ਕਰਕੇ ਲਵਾਉਣਾ ਚਾਹੁੰਦਾ ਸੀਗਾ।
ਟਾਈਮਰ ਕਰਕੇ ਹੀ ਆਪਾਂ ਲੇਟ ਹੋਏ ਹਾਂ।
ਹਾਂ, ਟਾਈਮਰ ਕਰਕੇ, ਕਿਉਂਕਿ ਇਹਦੇ ਨਾਲ ਆਪਣੇ ਆਪ ਹੀ ਆਟੋਮੈਟਿਕ ਸਿਸਟਮ ਦਾ ਕਰਕੇ ਆਟੋਮੈਟਿਕ ਹੀ ਆਪਣੇ ਆਪ ਹੀ ਬੰਦ ਹੋ ਜਾਣਾ, ਆਪਣੇ ਆਪ ਹੀ ਚੱਲ ਚਾਲੂ ਹੋ ਜਾਣਾ।
ਹਾਂਜੀ।
ਤੇ ਇਸ ਕਰਕੇ ਹੀ ਜਾਣੀ ਇਹਦਾ ਬਹੁਤ ਵਧੀਆ ਸਿਸਟਮ ਦਾ ਬਹੁਤ ਵਧੀਆ ਫਾਇਦਾ ਗਾ। ਨਾਲੇ ਤਾਂ ਬਾਹਲਾ ਚਿੱਕੜ ਨਹੀਂ ਹੁੰਦਾ ਥੱਲੇ, ਜਿੰਨਾ ਕੁ ਪਾਣੀ ਇਹ ਕੱਢਦਾ ਗਾ ਉਹ ਓਨਾ ਕੁ ਸੁੱਕ ਜਾਂਦਾ।
ਉਹਨਾਂ ਕੁ ਸੁੱਕ ਜਾਂਦਾ ਹੈ।
ਹੁਣ ਇੱਥੇ ਆਪਾਂ ਜਦੋਂ ਡੰਗਰ ਡੁੰਗਰ ਬੰਨਾਂਗੇ, ਉਹਨਾਂ ਦੇ ਪਿੰਡੇ 'ਤੇ ਪਊਗਾ, ਥੱਲੇ ਚਿੱਕੜ ਨਹੀਂ ਹੋਊਗਾ, ਕਿਉਂਕਿ ਉਹਨਾਂ ਦਾ ਪਿੰਡਾ ਹੀ ਥੋੜ੍ਹਾ ਗਿੱਲਾ ਹੋਊ।
ਬਿਲਕੁਲ ਜੀ।
ਅਤੇ ਹਾਂ, ਸ਼ਿਮਲਾ ਬਣਿਆ ਵਾ।
ਸ਼ਿਮਲਾ ਹੀ ਬਣਿਆ ਪਿਆ ਬਾਈ, ਹੈ ਨਾ?
ਬਾਕੀ ਬਾਈ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਹੜਾ ਮੇਰੇ ਫੋਨ 'ਤੇ ਬਾਈ ਪਹੁੰਚਿਆ ਮੇਰੇ ਕੋਲੇ।
ਮਿਹਰਬਾਨੀ ਬਾਈ, ਧੰਨਵਾਦ। ਧੰਨਵਾਦ ਬਾਈ ਤੁਹਾਡਾ ਵੀ, ਜਿਹੜਾ ਤੁਸੀਂ ਨੇ ਸਾਨੂੰ ਬ ਸੇਵਾ ਦਾ ਮੌਕਾ ਦਿੱਤਾ, ਸਾਨੂੰ ਬੁਲਾਇਆ, ਸਾਡੇ 'ਤੇ ਵਿਸ਼ਵਾਸ ਕੀਤਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਤੁਸੀਂ ਵਿਸ਼ਵਾਸ ਕੀਤਾ ਸਾਡੇ 'ਤੇ। ਠੀਕ ਹੈ ਜੀ।
ਠੀਕ ਹੈ।
ਅਤੇ ਜੇ ਹੋਰ ਕੋਈ ਮੇਰਾ ਵੀਰ ਫੋਗਰ ਸਿਸਟਮ ਲਵਾਉਣਾ ਚਾਹੁੰਦਾ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸਾਡਾ ਨੰਬਰ ਹੈ ਜੀ ਨੜਿਨਵੇਂ ਅੱਠ ਸੌ ਇਕਿਆਸੀ ਛੱਬੀ ਸੱਤ ਸੌ ਪੱਚੀ, ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ, ਅਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਊਗਾ, ਠੀਕ ਹੈ ਜੀ। ਬਾਕੀ ਇੱਕ ਆਪਣਾ YouTube channel ਹੈ ਬੰਟੀ ਰਾਜੀਆ ਦੇ ਨਾਂ 'ਤੇ, ਉਹਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਕਰੋ ਜੀ। ਬਾਕੀ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।